ਲੇਕਿਨ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਪੰਜ ਸਾਲ ਹੋ ਗਏ ਇਸ ਹਸਪੀਟਲ ਨੂੰ ਬਣੇ ਹੋਏ ਸੁਪਰ ਸਪੈਸ਼ਲਿਟੀ ਨੂੰ, ਇੱਥੇ ਪੂਰੇ ਡਾਕਟਰਸ ਨਹੀਂ ਭਰਤੀ ਕੀਤੇ ਜਾ ਰਹੇ ਜਿਹੜੇ ਇਹ ਸੁਪਰ ਸਪੈਸ਼ਲਿਸਟ ਇਹਨਾਂ ਦੇ ਰੱਖਣੇ ਨੇ, ਨਾ ਦੂਜਾ ਪੈਰਾਮੈਡੀਕਲ ਸਟਾਫ ਭਰਤੀ ਕੀਤਾ ਜਾ ਰਿਹਾ। ਸਿਰਫ ਲੋਕਾਂ ਨੂੰ ਝੂਠੇ ਲਾਰੇ ਵਾਅਦੇ ਲਾ ਕੇ ਆਹ ਪੰਜਾਬ ਸਰਕਾਰ ਆਪਣਾ ਟਾਈਮ ਟਪਾ ਰਹੀ ਹੈ।
ਲਾਰੇ ਲਾਉਣ ਵਾਲੀ ਸਰਕਾਰ।
ਤੇ ਲੋਕਾਂ ਨਾਲ ਬਹੁਤ ਵੱਡਾ ਧੱਕਾ ਜਿਹੜਾ ਸਿਹਤ ਸੁਵਿਧਾਵਾਂ ਕਰਕੇ ਹੁੰਦਾ ਹੈ, ਉਹ ਜਾ ਕੇ ਪ੍ਰਾਈਵੇਟ ਹਸਪਤਾਲਾਂ 'ਚ ਇਲਾਜ ਕਰਾਉਣ 'ਚ ਮਜਬੂਰ ਹੁੰਦੇ ਨੇ। ਜਿਹੜੀਆਂ ਸੁਵਿਧਾਵਾਂ ਨੂੰ ਇੱਥੇ ਮਿਲ ਸਕਦੀਆਂ, ਉਹ ਜਾ ਕੇ ਪੀਜੀਆਈ, ਫੋਰਟਿਸ ਜਾਂ ਮੈਕਸ ਜਾਂ ਮੇਦਾਂਤਾ ਦਿੱਲੀ ਜਾ ਕੇ ਉਹ ਇਲਾਜ ਆਪਣਾ ਕਰਾਉਣ 'ਚ ਮਜਬੂਰ ਹੁੰਦੇ ਨੇ।
ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ।
ਤਾਂ ਮੇਰੀ ਪੰਜਾਬ ਸਰਕਾਰ ਤੋਂ ਮੰਗ ਹੈ ਕਿ ਆਪਾਂ ਨੂੰ ਵਧੀਆ ਸਿਹਤ ਸੁਵਿਧਾਵਾਂ ਇੱਥੇ ਮਿਲ ਸਕਦੀਆਂ, ਕਿਰਪਾ ਕਰਕੇ ਇੱਥੇ ਡਾਕਟਰਸ ਭਰਤੀ ਕਰੋ। ਨਹੀਂ ਕਰ ਸਕਦੇ ਤੁਸੀਂ ਇਹ ਡਾਕਟਰਸ ਭਰਤੀ ਕਰ ਸਕਦੇ, ਸੈਂਟਰ ਸਰਕਾਰ ਨੂੰ ਲਿਖ ਕੇ ਦਿਓ, ਅਸੀਂ ਇਹ ਹਸਪੀਟਲ ਪੀਜੀਆਈ ਦੇ ਅਧੀਨ ਕਰਕੇ ਸੈਂਟਰ ਚਲਾਊਗਾ ਫਿਰ ਇਹਨੂੰ।
punjab sarkar ਮੁਰਦਾਬਾਦ, punjab sarkar ਮੁਰਦਾਬਾਦ, punjab sarkar.
ਤੇ ਜੇ ਹਲੇ ਵੀ ਨਾ ਉੱਠੀ ਹੈ punjab ਸਰਕਾਰ, ਜੇ ਹਲੇ ਵੀ ਨਾ ਇਸ ਚੀਜ਼ ਦਾ ਨੋਟਿਸ ਨਾ ਲਿਆ, ਇਸ ਤੋਂ ਵੀ ਵੱਡਾ ਧਰਨਾ ਲਾਵਾਂਗੇ ਫਿਰ।
ਜਿਹੜਾ ਧਰਨਾ ਲਗਾਇਆ ਗਿਆ, ਕੀ ਕਾਰਨ ਹੈ?
ਦੇਖੋ, ਸੰਨ ਦੋ ਹਜ਼ਾਰ ਪੰਦਰਾਂ 'ਚ ਜਗਤ ਪ੍ਰਕਾਸ਼ ਨੱਡਾ ਜੀ ਤੋਂ ਡੇਢ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਪਾਸ ਕਰਾਇਆ ਸੀ, ਬਕਾਇਦਾ ਬਣ ਕੇ ਆਹ ਦੋ ਹਜ਼ਾਰ ਉੱਨੀ 'ਚ ਇਹਦਾ ਉਦਘਾਟਨ ਹੋ ਗਿਆ। ਲੇਕਿਨ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਪੰਜ ਸਾਲ ਹੋ ਗਏ ਇਸ ਹਸਪੀਟਲ ਨੂੰ ਬਣੇ ਹੋਏ ਸੁਪਰ ਸਪੈਸ਼ਲਿਟੀ ਨੂੰ, ਇੱਥੇ ਪੂਰੇ ਡਾਕਟਰਸ ਨਹੀਂ ਭਰਤੀ ਕੀਤੇ ਜਾ ਰਹੇ ਜਿਹੜੇ ਇਹ ਸੁਪਰ ਸਪੈਸ਼ਲਿਸਟ ਇਹਨਾਂ ਦੇ ਰੱਖਣੇ ਨੇ, ਨਾ ਦੂਜਾ ਪੈਰਾਮੈਡੀਕਲ ਸਟਾਫ ਭਰਤੀ ਕੀਤਾ ਜਾ ਰਿਹਾ। ਸਿਰਫ ਲੋਕਾਂ ਨੂੰ ਝੂਠੇ ਲਾਰੇ ਵਾਅਦੇ ਲਾ ਕੇ ਆਹ ਪੰਜਾਬ ਸਰਕਾਰ ਆਪਣਾ ਟਾਈਮ ਟਪਾ ਰਹੀ ਹੈ ਤੇ ਲੋਕਾਂ ਨਾਲ ਬਹੁਤ ਵੱਡਾ ਧੱਕਾ ਜਿਹੜਾ ਸਿਹਤ ਸੁਵਿਧਾਵਾਂ ਕਰਕੇ ਹੁੰਦਾ ਹੈ, ਉਹ ਜਾ ਕੇ ਪ੍ਰਾਈਵੇਟ ਹਸਪਤਾਲਾਂ 'ਚ ਇਲਾਜ ਕਰਾਉਣ 'ਚ ਮਜਬੂਰ ਹੁੰਦੇ ਨੇ। ਜਿਹੜੀਆਂ ਸੁਵਿਧਾਵਾਂ ਨੂੰ ਇੱਥੇ ਮਿਲ ਸਕਦੀਆਂ, ਉਹ ਜਾ ਕੇ ਪੀਜੀਆਈ, ਫੋਰਟਿਸ ਜਾਂ ਮੈਕਸ ਜਾਂ ਮੇਦਾਂਤਾ ਦਿੱਲੀ ਜਾ ਕੇ ਉਹ ਇਲਾਜ ਆਪਣਾ ਕਰਾਉਣ 'ਚ ਮਜਬੂਰ ਹੁੰਦੇ ਨੇ। ਤਾਂ ਮੇਰੀ ਪੰਜਾਬ ਸਰਕਾਰ ਤੋਂ ਮੰਗ ਹੈ ਕਿ ਆਪਾਂ ਨੂੰ ਵਧੀਆ ਸਿਹਤ ਸੁਵਿਧਾਵਾਂ ਇੱਥੇ ਮਿਲ ਸਕਦੀਆਂ, ਕਿਰਪਾ ਕਰਕੇ ਇੱਥੇ ਡਾਕਟਰਸ ਭਰਤੀ ਕਰੋ। ਨਹੀਂ ਕਰ ਸਕਦੇ ਤੁਸੀਂ ਇਹ ਡਾਕਟਰਸ ਭਰਤੀ ਕਰ ਸਕਦੇ, ਸੈਂਟਰ ਸਰਕਾਰ ਨੂੰ ਲਿਖ ਕੇ ਦਿਓ, ਅਸੀਂ ਇਹ ਹਸਪੀਟਲ ਪੀਜੀਆਈ ਦੇ ਅਧੀਨ ਕਰਕੇ ਸੈਂਟਰ ਚਲਾਊਗਾ ਫਿਰ ਇਹਨੂੰ।
ਢਿੱਲੋਂ ਸਾਹਿਬ, ਅੱਜ ਦਾ ਦਿਨ ਦਾ ਧਰਨਾ ਕਿ ਪੱਕਾ ਧਰਨਾ ਲਗਾਇਆ ਗਿਆ ਤੁਹਾਡੇ ਵੱਲੋਂ?
ਇਹ ਪੱਕਾ ਨਹੀਂ, ਆਹ ਇੱਕ ਸੰਕੇਤਕ ਧਰਨਾ ਹੈ ਪੰਜਾਬ ਸਰਕਾਰ ਨੂੰ ਸੁੱਤੀ ਪਈ ਨੂੰ ਜਗਾਉਣ ਵਾਸਤੇ। ਜੇ ਹਲੇ ਵੀ ਨਾ ਉੱਠੀ ਹੈ ਪੰਜਾਬ ਸਰਕਾਰ, ਜੇ ਹਲੇ ਵੀ ਨਾ ਇਸ ਚੀਜ਼ ਦਾ ਨੋਟਿਸ ਨਾ ਲਿਆ, ਇਸ ਤੋਂ ਵੀ ਵੱਡਾ ਧਰਨਾ ਲਾਵਾਂਗੇ ਫਿਰ ਅਸੀਂ।
ਆਉਣ ਵਾਲੇ ਸਮੇਂ 'ਚ ਵੱਡਾ ਪ੍ਰਦਰਸ਼ਨ ਹੋਵੇਗਾ।
ਹਾਂ,
ਕਿਸੇ ਅਧਿਕਾਰੀ ਨਾਲ, ਸਰਕਾਰ ਦੇ ਨੁਮਾਇੰਦੇ ਨਾਲ ਤੁਹਾਡੀ ਮੀਟਿੰਗ ਹੋਈ ਹੈ?
ਨਹੀਂ, ਹਲੇ ਨਹੀਂ ਹੋਈ।
ਐਮਐਸ ਨਾਲ ਗੱਲ ਹੋਈ ਹੋਵੇ?
ਹਲੇ ਕਿਸੇ ਨਾਲ ਕੋਈ ਮੀਟਿੰਗ ਨਹੀਂ।
ਕੀ ਮੰਗ ਕੀ ਕਰਦੇ ਹੋ ਕੀ?
ਮੰਗ ਮੇਰੀ ਆਹੀ ਹੈ, ਇੱਥੇ ਹਸਪੀਟਲ ਜਿਹੜਾ ਬਣਿਆ ਹੋਇਆ ਹੈ, ਇਹਨੂੰ ਪ੍ਰੋਪਰ ਡਾਕਟਰਸ ਭਰਤੀ ਕਰਕੇ ਚਲਾਇਆ ਜਾਵੇ। ਜਿਹੜੀਆਂ ਸਹੂਲਤਾਂ ਲੋਕਾਂ ਨੂੰ ਮਿਲਣੀਆਂ ਚਾਹੀਦੀਆਂ, ਉਹ ਮਿਲ ਮਿਲਣ ਲੋਕਾਂ ਨੂੰ। ਬਾਹਰ ਮਹਿੰਗੇ ਇਲਾਜ ਕਰਾਉਂਦੇ ਨੇ ਪੇਸ਼ੈਂਟਸ, ਔਖੇ ਹੁੰਦੇ ਨੇ, ਉਹ ਜਿਹੜਾ ਉਹਨਾਂ ਦਾ ਇੰਨਾ ਵੱਡਾ ਨੁਕਸਾਨ ਹੁੰਦਾ, ਉਹ ਬਚਾਇਆ ਜਾਵੇ ਪੈਸੇ ਦਾ। ਕਿਉਂਕਿ ਕੱਲ੍ਹ ਵੀ ਮੈਂ ਇੱਕ ਜਗ੍ਹਾ ਜਾ ਕੇ ਆਇਆ, ਸੱਤ ਲੱਖ ਰੁਪਏ ਉਹਨਾਂ ਦਾ ਸੱਤ ਦਿਨ ਚ ਮੇਦਾਂਤਾ 'ਚ ਲੱਗ ਗਿਆ ਉਹਨਾਂ ਦਾ ਦਿੱਲੀ ਗੁੜਗਾਉਂ, ਨਾਲੇ ਉਹਨਾਂ ਦਾ ਪੇਸ਼ੈਂਟ ਵੀ ਪੂਰਾ ਹੋ ਗਿਆ। ਸੋ ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਫਾਇਦਾ ਹੋ ਸਕਦਾ ਜੇ ਹਸਪੀਟਲ ਚੱਲ ਜੇ।